ਇੱਕ ਬੜਾ ਇੰਪੋਰਟੈਂਟ ਇਸ਼ੂ ਇੱਕ ਇਹੋ ਜਿਹਾ ਇਸ਼ੂ ਜਿਹੜਾ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਨੂੰ ਪੰਜਾਬ ਦੀ ਹੋਂਦ ਨੂੰ ਮੈਂ ਤਾਂ ਕਹੂੰਗਾ ਇਫੈਕਟ ਕਰ ਰਿਹਾ ਹੈ ਆਪਾਂ ਸਾਰੇ ਦੇਖ ਰਹੇ ਆ ਬੜੇ ਲੰਮੇ ਸਮੇਂ ਤੋਂ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੈ ਕਿ ਜਿੰਨੀਆਂ ਨੈਸ਼ਨਲ ਪਾਰਟੀਆਂ ਚਾਹੇ ਉਹ ਭਾਜਪਾ ਹੈ ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਮੇਰਾ ਕਹਿਣ ਤੋਂ ਭਾਵ ਜਿਹੜੀਆਂ ਦਿੱਲੀ ਤੋਂ ਚਲਦੀਆਂ ਪਾਰਟੀ ਹੈ ਕਿਵੇਂ ਇੱਕ ਮੁਠ ਹੋ ਕੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀਆਂ ਕਿਵੇਂ ਇਕੱਠੀਆਂ ਹੋ ਕੇ ਹੌਲੀ-ਹੌਲੀ ਪੰਜਾਬ ਦੇ ਹੱਕਾਂ ਨੂੰ ਖੋਰਾ ਲਾ ਰਹੀਆਂ ਤੇ ਪੰਜਾਬ ਦੇ ਵਿਰੁੱਧ ਇੱਕ ਸਾਜ਼ਿਸ਼ ਦੇ ਤਹਿਤ ਚਾਲਾਂ ਚੱਲ ਰਹੀਆਂ ਹੁਣ ਤੁਸੀਂ ਵੇਖੋ ਲੇਟੈਸਟ ਇਨਸੀਡੈਂਟ ਜਿਹੜਾ ਲੇਟੈਸਟ ਇਨਸਟੈਂਸ ਜਿਹੜਾ ਆਇਆ ਹੈ ਜਿਹੜਾ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਦਾ ਫੈਸਲਾ ਹੋਇਆ ਹੈ ਕਿ 8500 ਕਿਊਸਿਕ ਪਾਣੀ ਐਡੀਸ਼ਨਲ ਜਿਹੜਾ ਹਰਿਆਣੇ ਦੇ ਸ਼ਹਿਰ ਤੋਂ ਓਵਰ ਐਂਡ ਅਬਵ ਹਰਿਆਣਾ ਆਲਰੇਡੀ ਆਪਦੇ ਹਿੱਸੇ ਦਾ ਪਾਣੀ 104% ਵਰਤ ਚੁੱਕਿਆ 4% ਆਲਰੇਡੀ ਓਵਰ ਚੱਲ ਰਿਹਾ ਜਿੰਨਾ ਉਸ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਤਿੰਨੇ ਡੈਮਾਂ ਨੂੰ ਰੈਗੂਲੇਟ ਕਰਦਾ ਹੈ ਭਾਗੜਾ ਡੈਮ ਪੌਂਗ ਡੈਮ ਰਜੀਤ ਸਾਗਰ ਡੈਮ ਉਹਦੇ ਚੋ ਜਿੰਨਾ ਸਟੇਟਾਂ ਦਾ ਹਿੱਸਾ ਫਿਕਸ ਹੋਇਆ ਹੈ ਹਰਿਆਣਾ 104% ਆਫ ਦੇ ਹਿੱਸੇ ਦਾ ਆਲਰੇਡੀ ਪਾਣੀ ਵਰਤ ਚੁੱਕਿਆ ਹੈ 20 ਮਈ ਤੱਕ ਹਿੱਸਾ ਫਿਕਸ ਹੁੰਦਾ ਹੈ ਤੇ ਅੱਜ ਆਪਾਂ 1 ਮਈ ਚ ਹੈ ਤੇ ਹਰਿਆਣਾ ਆਪਦਾ ਸ਼ੇਅਰ ਐਗਜ਼ੌਸਟ ਕਰ ਚੁੱਕਿਆ ਹੁਣ ਪੰਜਾਬ ਦੇ ਸ਼ੇਅਰ ਚੋਂ ਮੈਂ ਪੰਜਾਬ ਦਾ ਸ਼ੇਅਰ ਕਿਉਂ ਕਹਿ ਰਿਹਾ ਕਿਉਂਕਿ ਪਾਣੀ ਤਾਂ ਉਹੀ ਹੈ ਜੇ ਐਕਸਟਰਾ ਪਾਣੀ ਜਾਣਾ ਕਿਸੇ ਸੂਬੇ ਨੂੰ ਤਾਂ ਉਹ ਕਿਸੇ ਨਾ ਕਿਸੇ ਸਟੇਟ ਦਾ ਤਾਂ ਕਟਿਆ ਜਾਊਗਾ ਪੰਜਾਬ ਦੇ ਸ਼ਹਿਰ ਚੋਂ 8500 ਕਿਊਸਿਕ ਐਕਸਟਰਾ ਪਾਣੀ ਹਰਿਆਣੇ ਨੂੰ ਦੇਣ ਦਾ ਜਿਹੜਾ ਫੈਸਲਾ ਕੀਤਾ ਗਿਆ ਸਾਰੇ ਕਾਨੂੰਨਾਂ ਨੂੰ ਸਾਰੇ ਰੂਲਸ ਤੇ ਰੈਗੂਲੇਸ਼ਨਸ ਨੂੰ ਛਿੱਕੇ ਟੰਗ ਕੇ ਫੈਸਲਾ ਹੋਇਆ ਤਾਂ ਕਾ ਦੇਖੋ ਤੁਸੀਂ ਕਿੰਨਾ ਹੋ ਰਿਹਾ ਜਦੋਂ ਤੁਹਾਨੂੰ ਯਾਦ ਹੋਵੇ ਹਾਕੜਾ ਬਿਆਸ ਮੈਨੇਜਮੈਂਟ ਬੋਰਡ ਦੇ ਬੋਰਡ ਵਿੱਚ ਪੰਜਾਬ ਦਾ ਇੱਕ ਨੁਮਾਇੰਦਾ ਮੰਡਟਰੀ ਹੁੰਦਾ ਸੀ ਗਵਰਨਮੈਂਟ ਆਫ ਇੰਡੀਆ ਨੇ 2 ਸਾਲ ਪਹਿਲਾਂ ਉਹ ਕਾਨੂੰਨ ਬਦਲ ਕੇ ਆ ਮੇਰੇ ਕੋਲੇ ਖਬਰ ਹੈ ਉਹ ਕਰਤਾ ਵੀ ਜਿਉਂ ਮੈਨੇਜ ਉਹ ਕਿਤੋਂ ਵੀ ਅਸੀਂ ਉਹ ਨੁਮਾਇੰਦਾ ਲੈ ਸਕਦੇ ਆ ਜ਼ਰੂਰੀ ਨਹੀਂ ਕਿ ਪੰਜਾਬ ਦਾ ਇੱਕ ਮੈਂਬਰ ਉੱਥੇ ਹੋਵੇ ਅਸੀਂ ਉਦੋਂ ਵੀ ਕਿਹਾ ਸੀ ਕੀ ਇਹ ਨੁਕਸਾਨ ਪੰਜਾਬ ਦਾ ਹੋਊਗਾ ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜੂਗਾ ਪੰਜਾਬ ਦਾ ਪਹਿਰੇਦਾਰ ਹੀ ਨਹੀਂ ਜਦੋਂ ਉੱਥੇ ਕੋਈ ਪਰਮਨੈਂਟ ਬੈਠਾ ਹੋਊਗਾ ਉਦੋਂ ਪੰਜਾਬ ਦੇ ਹੱਕ ਸੁਰੱਖਿਅਤ ਕੌਣ ਰੱਖੂਗਾ ਤੇ ਅੱਜ ਆਪਣੇ ਸਾਹਮਣੇ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਫੈਸਲਾ ਹੈ ਉਹ ਗੱਲ ਸੱਚ ਹੁੰਦੀ ਜਾ ਰਹੀ ਹੈ ਹੁਣ ਤੁਸੀਂ ਇਹ ਵੇਖੋ ਜੀ 8500 ਕਿਊਸਿਕ ਮੈਂ ਜ਼ਿਕਰ ਕੀਤਾ ਮੀਟਿੰਗ ਹੋਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਸਾਰੀਆਂ 파ਟਨਰ ਸਟੇਟਸ ਉੱਥੇ ਵਿੱਚ ਬੈਠੀਆਂ ਪੰਜਾਬ ਹਰਿਆਣਾ ਰਾਜਸਥਾਨ ਦਿੱਲੀ ਗਵਰਨਮੈਂਟ ਆਫ ਇੰਡੀਆ ਦਾ ਨੁਮਾਇੰਦਾ ਜਿੰਨੀਆਂ ਬੀਜੇਪੀ ਰੂਲਡ ਸਟੇਟਸ ਸੀ ਸਾਰੀਆਂ ਹਰਿਆਣੇ ਦੇ ਨਾਲ ਇਕੱਠੀਆਂ ਹੋ ਕੇ ਇਹ ਫੈਸਲਾ ਕਰਾਇਆ ਚਾਹੇ ਰਾਜਸਥਾਨ ਸੀ ਚਾਹੇ ਦਿੱਲੀ ਸੀ ਚਾਹੇ ਗਵਰਨਮੈਂਟ ਆਫ ਇੰਡੀਆ ਦਾ ਨੁਮਾਇੰਦਾ ਸੀ ਫੈਸਲਾ ਕਰਾਇਆ ਕਿ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ ਐਕਸਟਰਾ ਹਿਮਾਚਲ ਪ੍ਰਦੇਸ਼ ਵੀ ਪਾਰਟਨਰ ਸਟੇਟ ਆ ਕਾਂਗਰਸ ਦੀ ਰੂਲਡ ਸਟੇਟ ਆ ਉਹ ਵੀ ਪੰਜਾਬ ਦੇ ਹੱਕ ਦੇ ਵਿੱਚ ਮੈਂ ਪੰਜਾਬ ਦਾ ਹੱਕ ਤਾਂ ਛੱਡੋ ਕਾਨੂੰਨ ਤੇ ਨਹੀਂ ਬੋਲੇ ਜੇ ਆਪਾਂ ਕਹੀਏ ਸਹੀ ਫੈਸਲੇ ਤੇ ਪੈਰਾ ਉਹਨਾਂ ਨੇ ਵੀ ਨਹੀਂ ਦਿੱਤਾ ਉਹ ਵੀ ਪੰਜਾਬ ਦੇ ਹੱਕ ਚ ਨਹੀਂ ਨਿਤਰੇ ਉੱਥੇ ਤੇ ਕਾਂਗਰਸ ਦਾ ਸਟੈਂਡ ਤਾਂ ਸਪਸ਼ਟ ਉਦੋਂ ਹੀ ਹੋ ਗਿਆ ਜਦੋਂ ਅੱਜ ਇਹਨਾਂ ਦੇ ਨੈਸ਼ਨਲ ਲੀਡਰ ਰਣਦੀਪ ਸੁਰਜੀ ਵਾਲਾ ਦੀ ਸਟੇਟਮੈਂਟ ਆਈ ਹੈ ਮੈਂ ਪੜ੍ਹ ਕੇ ਦੱਸ ਦਿੰਦਾ ਤੁਹਾਨੂੰ ਕੀ ਉਹਨਾਂ ਨੇ ਰਣਦੀਪ ਸੁਰਜੀ ਵਾਲਾ ਨੇ ਬੋਲਿਆ Congress seeks Prime Minister's intervention to resolve dispute. One, the Prime Minister should give instructions to Punjab Chief Minister Pagwant Maan and Punjab government that they should not create any obstructions in allocation of Haryana's water. If needed, important if needed, the central government should issue necessary instructions under article 257 under article 257 of the constitution dealing with control of the union over states in certain cases wo kehnda ji pradhanmantri intervene kare je load pendi hai ta article 257 de tahat ਜਿਦੇ ਚ ਸੈਂਟਰ ਸਟੇਟਸ ਦੇ ਉੱਤੇ ਆਪਦਾ ਫੈਸਲਾ ਥੋਪ ਸਕਦਾ ਉਹ ਆਰਟੀਕਲ ਨੂੰ ਵੀ ਇਨਵੋਕ ਕੀਤਾ ਜਾਵੇ ਤੇ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ ਸੋ ਕਾਂਗਰਸ ਦਾ ਸਟੈਂਡ ਤਾਂ ਸਪਸ਼ਟ ਹੋ ਗਿਆ ਹੁਣ ਪੰਜਾਬ ਦੇ ਕਾਂਗਰਸ ਦੇ ਲੀਡਰ ਲਿਪ ਸਰਵਿਸ ਨਾ ਕਰਨੇ تھے ਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਹੈ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ ਸਭ ਤੋਂ ਸੀਨੀਅਰ ਲੀਡਰ ਗਾਂਧੀ ਪਰਿਵਾਰ ਤੋਂ ਬਾਅਦ ਰਣਦੀਪ ਸੁਰਜੀ ਵਾਲਾ ਜਿਹਦੀ ਸਟੇਟਮੈਂਟ ਬੜੀ ਕਲੀਅਰਲੀ ਕਾਂਗਰਸ ਦਾ ਸਟੈਂਡ ਦੱਸ ਰਹੀ ਹੈ ਬੀਜੇਪੀ ਦੀਆਂ ਸਟੇਟਾਂ ਪਹਿਲੀਆਂ ਹੀ ਪਹਿਲਾਂ ਹੀ ਇਕੱਠੀਆਂ ਹੋ ਗਈਆਂ ਉੱਥੇ ਆਮ ਆਦਮੀ ਪਾਰਟੀ ਵੇਖੋ ਤੁਸੀਂ ਇਹ ਵੀ ਇੱਕ ਨਾ ਅੰਗਰੇਜ਼ੀ ਦੀ ਕਹਾਵਤ ਹੈ ਰਨਿੰਗ ਵਿਦ ਦਾ ਹੈਅਰ ਐਂਡ ਹੰਟਿੰਗ ਵਿਦ ਦਾ ਹਾਉਂਡ ਦੋਨੋਂ ਪਾਸੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਹਰਿਆਣੇ ਦੇ ਮੁੱਖ ਮੰਤਰੀ ਦੀ ਚਿੱਠੀ ਆਈ ਹੈ ਇੱਕ ਜਿਦੇ ਵਿੱਚ ਉਹਨੇ ਭਗਵੰਤ ਮਾਨ ਨੂੰ ਲਿਖਿਆ ਕਿ ਆਪਣੀ ਟੈਲੀਫੋਨਿਕ ਕਾਨਵਰਸੇਸ਼ਨ ਹੋਈ ਸੀ 23 ਅਪ੍ਰੈਲ ਨੂੰ ਜੀਦੇਚ ਤੁਸੀਂ ਸਾਨੂੰ ਅਸ਼ੋਰ ਕੀਤਾ ਸੀ ਮੈਨੂੰ ਅਸ਼ੋਰ ਕੀਤਾ ਸੀ ਕਿ 8500 ਕਿਊਸਕ ਪਾਣੀ ਅਸੀਂ ਤੁਹਾਨੂੰ ਦੇ ਦੇਵਾਂਗੇ ਅੱਜ ਜਦੋਂ ਰੌੜਾ ਪੈ ਗਿਆ ਤੇ ਭਗਵੰਤ ਮਾਨ ਵੀ ਮੁਕਰਨ ਲੱਗ ਗਿਆ ਉਸ ਗੱਲ ਤੋਂ ਤੇ ਪਹਿਲਾਂ ਆਸ਼ਵਾਸਨ ਕਿਉਂ ਦਿੱਤਾ ਜੀ ਕਿਉਂ ਸ਼ੋਰ ਕੀਤਾ ਤੁਸੀਂ ਮੈਂ ਤਾਂ ਸੈਣੀ ਸਾਹਿਬ ਨੂੰ ਪੁੱਛਣਾ ਚਾਹਣਾ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਸ ਸਮੇਂ ਗੱਲ ਹੋਈ ਸੀ ਥੋੜੀ ਕੋਈ ਟਾਈਮ ਵੇਖ ਲਿਆ ਕਰੋ ਇੱਥੇ ਏਐਮ ਤੇ ਪੀਐਮ ਦੇ ਵਿੱਚ ਜਮੀਨ ਅਸਮਾਨ ਦਾ ਫਰਕ ਪੈ ਜਾਂਦਾ ਬੰਦੇ ਦੀ ਸੋਚ ਦਾ ਕੀ ਇਹ ਗੱਲ 8 ਪੀਐਮ ਤੋਂ ਬਾਅਦ ਹੋਈ ਸੀ ਕਿ ਇਹ ਗੱਲ ਦਿਨ ਵੇਲੇ ਹੋਈ ਸੀ ਉਸ ਤੇ ਬੜਾ ਨਿਰਭਰ ਕਰਦਾ ਮੁੱਖ ਮੰਤਰੀ ਅਸ਼ੋਰੈਂਸ ਦੇ ਰਿਹਾ ਹਰਿਆਣੇ ਵਾਲਿਆਂ ਨੂੰ ਰੌਲਾ ਪੈ ਰਿਹਾ ਤੇ ਮੁੱਖ ਮੰਤਰੀ ਉਸ ਗੱਲ ਤੋਂ ਮੁਨਕਰ ਹੋ ਜਾਂਦਾ ਕੇਜਰੀਵਾਲ ਦੀ ਸਟੇਟਮੈਂਟ ਔਨ ਰਿਕਾਰਡ ਹੈ ਕਿ ਹਰਿਆਣੇ ਦਾ ਵੀ ਹੱਕ ਹੈ ਪਾਣੀ ਤੇ ਐਸਵਾਈਐਲ ਬਣਨੀ ਚਾਹੀਦੀ ਹੈ ਇੱਥੇ ਤਾਂ ਐਸਵਾਈਐਲ ਬਣਵਾਉਣ ਵਾਸਤੇ ਪੰਜਾਬ ਦੀ ਸਰਕਾਰੀ ਕੋਠੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਕਰਵਾਈ ਗਈ ਸੀ 39 ਸੈਕਟਰ ਚ ਮਿਨਿਸਟਰਸ ਬੰਗਲੋ ਦੇ ਵਿੱਚ ਅਸ਼ੋਕ ਤਮਰ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਪੰਜਾਬ ਪੰਜਾਬ ਦੇ ਹਿੱਸੇ ਦੇ ਵਿੱਚ ਜਿਹੜੀ ਐਸਵਾਈਐਲ ਹੋ ਕੰਪਲੀਟ ਹੋਣੀ ਚਾਹੀਏ ਚਾਹੀਦੀ ਹੈ ਤੇ ਪੰਜਾਬ ਨੂੰ ਪਾਣੀ ਮਿਲਣਾ ਚਾਹੀਦਾ ਮੈਂ ਜਿਹੜੀ ਤੁਹਾਨੂੰ ਕਹਿ ਰਿਹਾ ਵੀ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਇਹ 8500 ਕਿਊਸਿਕ ਦਾ ਜਿਹੜਾ ਫੈਸਲਾ ਹੋਇਆ ਉਹ ਹੈ ਉਹ ਕਾਨੂੰਨ ਕਿਹੜੇ ਐ ਮੈਂ ਉਹ ਤੁਹਾਨੂੰ ਪੜ੍ਹ ਦਿਆਂ ਮੈਂ ਸਭ ਕੁਝ ਅੱਜ ਅਖਬਾਰਾਂ ਚੋਂ ਤੇ ਰਿਕਾਰਡ ਚੋਂ ਪੜ੍ਹ ਰਿਆ ਮੈਂ ਕੋਈ ਵੀ ਗੱਲ ਆਪਦੇ ਕੋਲੋਂ ਨਹੀਂ ਕਹਿ ਰਿਆ ਆ ਵੇਖੋ ਤੁਸੀਂ ਪਾਕੜਾ ਡੈਮ ਰੈਗੂਲੇਸ਼ਨ ਮੈਨੂਅਲ ਰਿਕਵਾਇਰਡ ਪੰਜਾਬ ਟੂ ਫਰਸਟ ਪਲੇਸ ਐਨ ਇੰਡੈਂਟ ਟੂ ਪਾਕੜਾ ਡੈਮ ਅਫੀਸ਼ੀਅਲਸ ਫਾਰ ਰੀਲੀਜ਼ਿੰਗ ਐਡੀਸ਼ਨਲ ਵਾਟਰ ਇਨ ਰਿਸਪੌਂਸ ਬੋਰਡ ਅਫੀਸ਼ੀਅਲਸ ਡਿਸਾਈਡਡ ਟੂ ਵੇਵ ਥਿਸ ਪ੍ਰੋਵੀਜ਼ਨ ਐਜ਼ ਐਨ ਐਕਸੈਪਸ਼ਨ ਥਿਸ ਟਾਈਮ ਉਨੇ ਦਾ ਮਤਲਬ ਕੀ ਹੈ ਸਾਰੀਆਂ ਸਟੇਟਾਂ ਨੂੰ ਉਹਨਾਂ ਦੇ ਹਿੱਸੇ ਦਾ ਪਾਣੀ ਅਲੋਕੇਟ ਹੋ ਗਿਆ ਪਾਖੜਾ ਡੈਮ ਦੇ ਰੈਗੂਲੇਸ਼ਨਸ ਰੂਲਸ ਕੀ ਮੰਡੇਟ ਕਰਦੇ ਹੈ ਕੀ ਕਹਿੰਦੇ ਹੈ ਕਿ ਜੇ ਕਿਸੇ ਸਟੇਟ ਨੂੰ ਵੀ ਆਪਦੇ ਹਿੱਸੇ ਤੋਂ ਵੱਧ ਪਾਣੀ ਚਾਹੀਦਾ ਤੇ ਉਹਦੀ ਇੰਟੈਂਡ ਪੰਜਾਬ ਤੋਂ ਲੈਣੀ ਪਊਗੀ ਪੰਜਾਬ ਸਰਕਾਰ ਲਿਖ ਕੇ ਦੇਊਗੀ ਕਿ ਇਹ ਪਾਣੀ ਸਾਨੂੰ ਕੋਈ ਇਤਰਾਜ਼ ਨਹੀਂ ਇਹਨੂੰ ਦਿੱਤਾ ਜਾਵੇ ਪਹਿਲੀ ਵਾਰੀ ਇਹ ਐਕਸੈਪਸ਼ਨ ਕਹਿੰਦੇ ਇਹਨੂੰ ਬਣਾ ਦਿਓ ਇਹਨੂੰ ਵੇਵ ਆਫ ਕਰ ਦਿਓ ਰੂਲ ਨੂੰ ਤੇ ਪਾਣੀ ਦੇ ਦਿਓ ਪੰਜਾਬ ਨੂੰ ਤਾਂ ਫਿਰ ਇੱਕ ਬੜਾ ਵੱਡਾ ੱਟਕਾ ਤੁਸੀਂ ਕਰ ਰਹੇ ਹੋ ਉਹੀ ਗੱਲ ਜੇ ਸਾਡਾ ਨੁਮਾਇੰਦਾ ਬੈਠਾ ਹੁੰਦਾ ਕੋਈ ਚੰਗਾ ਨੁਮਾਇੰਦਾ ਬੈਠਾ ਹੁੰਦਾ ਤਾਂ ਸ਼ਾਇਦ ਉਹਨੂੰ ਆਪੋਜ਼ ਕਰਦਾ ਢੰਗ ਤਰੀਕੇ ਨਾਲ ਕਰਦਾ ਉਹਨੂੰ ਰੋਕਿਆ ਜਾਂਦਾ ਪਾਣੀ ਜਿਵੇਂ ਮੈਂ ਜ਼ਿਕਰ ਕੀਤਾ ਪੰਜਾਬ ਦੇ ਹਿੱਸੇ 'ਚੋਂ ਜਾਣਾ ਪੰਜਾਬ ਦੇ ਕੋਲੇ ਡੈਮਸ ਦੇ ਵਿੱਚ ਤਾਂ ਪਹਿਲਾਂ ਹੀ ਪਾਣੀ ਘਟ ਹੈ ਆ ਮੈਂ ਰਿਕਾਰਡ ਲੈ ਕੇ ਆਇਆ ਸਾਰਾ ਪੌਂਗ ਡੈਮ ਦੇ ਵਿੱਚ ਤਕਰੀਬਨ 32% ਪਿਛਲੇ ਸਾਲ ਨਾਲੋਂ ਪਾਣੀ ਰੈਜ਼ਰਵਾਇਰ ਦੇ ਵਿੱਚ ਘਟਾ ਹੈ। ਆਲਮੋਸਟ 32 ਫੁੱਟ ਡਾਊਨ ਹੈ ਪਿਛਲੇ ਸਾਲ ਨਾਲੋਂ। ਰਣਜੀਤ ਸਾਗਰ ਡੈਮ ਤਕਰੀਬਨ 17% ਪਿਛਲੇ ਸਾਲ ਨਾਲੋਂ ਪਾਣੀ ਘਟਾ ਹੈ ਤੇ ਭਾਖੜਾ ਦੇ ਵਿੱਚ 10% ਪਾਣੀ ਪਿਛਲੇ ਸਾਲ ਨਾਲੋਂ ਘਟਾ ਹੈ। ਤੇ ਤੁਸੀਂ ਹੁਣ ਜੇ ਭਾਖੜਾ ਡੈਮ 'ਚੋਂ ਹਜੇ ਵੀ 8500 ਕਿਊਸਿਕ ਦੇਣਾ ਹੈ। ਭਾਖੜਾ ਡੈਮ ਪਿਛਲੇ ਸਾਲ ਨਾਲੋਂ 12 ਫੁੱਟ ਥੱਲੇ ਚੱਲ ਰਿਹਾ ਹੈ। 8500 ਕਿਊਸਿਕ ਪਾਣੀ ਹੋਰ ਦੇ ਨਾਲ 15 ਫੁੱਟ ਹੋਰ ਥੱਲੇ ਹੋ ਜਾਣਾ ਹੈ 27 ਫੁੱਟ ਪਾਣੀ ਉੱਥੇ ਵੀ ਘਟ ਜਾਣਾ ਤੇ ਮੌਨਸੂਨ ਦਾ ਤਾਂ ਅਜੇ ਪਤਾ ਨਹੀਂ ਕੀ ਹੋਣਾ ਤੇ ਫਿਰ ਪੰਜਾਬ ਪਾਣੀ ਕਿੱਥੋਂ ਲਊਗਾ ਟਿਊਬਵਲ ਚਲਾਵਾਂਗੇ ਅਸੀਂ ਆਪ ਦੀ ਬਿਜਲੀ ਬਾਲਾਂਗੇ ਥੱਲੋਂ ਪਾਣੀ ਹੋਰ ਨੀਵਾ ਕਰਾਂਗੇ ਆਪਦਾ ਬਿਜਲੀ ਤਾਂ ਪਹਿਲਾਂ ਹੈ ਨਹੀਂ ਸਰਕਾਰ ਕੋਲੇ ਐਡੀਸ਼ਨਲ ਬਿਜਲੀ ਤਾਂ ਕੋਈ ਜਨਰੇਟ ਨਹੀਂ ਹੋ ਰਹੀ ਸੋ ਪੰਜਾਬ ਪਾਣੀ ਕਿੱਥੋਂ ਲੈ ਕੇ ਆਊਗਾ ਕਿ ਪੰਜਾਬ ਦਾ ਕਿਸਾਨ ਜਿਹੜਾ ਉਹ ਉਹ ਭੁੱਖਾ ਮਰ ਜਾਏ ਤੁਸੀਂ ਆਪਦੀਆਂ ਸਿਆਸੀ ਜੜੀਆਂ ਪੋਲਿਟিক্যাল ਗੇਮਸ ਐ ਮੈਂ ਕਹੂੰਗਾ ਸਿਆਸੀ ਮੈਨੂਵਰਸ ਐ ਜਿਹੜੇ ਤਾਂ ਕਿ ਦੂਜੀਆਂ ਸਟੇਟਾਂ ਦੇ ਵਿੱਚ ਵੀ ਤੁਸੀਂ ਆਪਦੀ ਹੋਂਦ ਬਰਕਰਾਰ ਰੱਖ ਸਕੋ ਤੁਸੀਂ ਇਸ ਕਰਕੇ ਇਹ ਸਾਰੀਆਂ ਛੜੇੰਤਰ ਚੱਲ ਰਹੇ ਹੋ ਸਾਡੇ ਮੈਂ ਕੱਲ ਦੇਖ ਰਿਹਾ ਸੀ ਹਬੌਰ ਦੇ ਲੋਕ ਥੋੜੇ ਦਿਨ ਪਹਿਲਾਂ ਇਕੱਠੇ ਹੋਏ ਸੀ ਮੇਰੇ ਕੋਲੇ ਕਈਆਂ ਦੇ ਟਵੀਟ ਵੀ ਆ ਉੱਥੋਂ ਦੇ ਕਿ ਹਬੌਰ ਸਾਡੇ ਟੇਲਾਂ ਤੇ ਪਾਣੀ ਤਾਂ ਅਜੇ ਚੱਜ ਨਾਲ ਪਹੁੰਚ ਨਹੀਂ ਰਿਹਾ ਤੇ ਤੁਸੀਂ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ 8500 ਮੈਗਾਵਾਟ 8500 ਕਿਊਸਿਕ ਇੱਕ ਚਿੱਠੀ ਮੇਰੇ ਕੋਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਹੈ ਜਿਹੜੀ ਇਹਨਾਂ ਨੇ ਇਸ ਰੌਲਾ ਪੈਣ ਤੋਂ ਬਾਅਦ ਮੁੱਖ ਮੰਤਰੀ ਹਰਿਆਣਾ ਨੂੰ ਲਿਖੀ ਜਿਦੇ ਚੋ ਐਡਮਿਟ ਕੀਤਾ ਕਿ 6 4 2025 ਨੂੰ 6 4 2025 ਤੋਂ ਅਸੀਂ 4000 ਕਿਊਸਿਕ ਐਕਸਟਰਾ ਪਾਣੀ ਆਲਰੇਡੀ ਹਰਿਆਣੇ ਨੂੰ ਦੇ ਰਹੇ ਹਾਂ क्योंकि हरियाणा ने मांग की किल्लत आ गई मुख्यमंत्री साहब लिख दे मैं चिट्ठी पढ़ दिना उन्होंने पूरे हरियाणा को सभी लोगों को के के रोज पीने के लिए और सभी अन्य इंसानी जरूरतों के लिए सतारा सौ क्यूसिक पानी पर्याप्त है सफिश है आपने हमसे उससे ढाई गुना ज्यादा चार सौ क्यूसिक पानी मांगा ਪੰਜਾਬ ਦੇ ਲੋਕੋ ਨੇ ਬੜਾ ਦਿਲ ਕਰਕੇ ਆਪਕੋ 6 4 2025 ਤਾਰੀਖ ਸੇ ਰੋਜ਼ ਉਤਨਾ ਅਤਿਕ੍ਰਿਤ ਪਾਣੀ ਦੇਣਾ ਸ਼ੁਰੂ ਕਰ ਦਿਆ ਇੱਕ ਮਹੀਨਾ ਹੋ ਗਿਆ 4000 ਕਿਊਸਕ ਪਾਣੀ ਐਕਸਟਰਾ ਹਰ ਰੋਜ਼ ਹਰਿਆਣੇ ਨੂੰ ਦਿੱਤਾ ਜਾ ਰਿਹਾ ਕਹਿੰਦੇ ਪੰਜਾਬ ਦੇ ਲੋਕਾਂ ਨੇ ਵੱਡਾ ਦਿਲ ਕਰਕੇ ਦਿੱਤਾ ਇਹ ਕਿਹੜੇ ਪੰਜਾਬ ਦੇ ਲੋਕਾਂ ਤੋਂ ਫੈਸਲਾ ਕੁਛ ਕੇ ਕੀਤਾ ਮੁੱਖ ਮੰਤਰੀ ਸਾਹਿਬ ਨੇ ਆਪ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ 1300 ਕਿਊਸਿਕ ਪਾਣੀ ਚਾਹੀਦਾ 1700 ਕਿਊਸਿਕ ਪਾਣੀ ਚਾਹੀਦਾ ਹਰਿਆਣੇ ਦੀਆਂ ਇਨਸਾਨੀ ਪਾਣੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਤੇ ਤੁਸੀਂ 4000 ਕਿਊਸਿਕ ਦੇ ਰਹੇ ਹੋ ਇਹ ਕਲੀਅਰ ਤਾਂ ਕਰੋ ਨਾ ਇਹ ਕਿਹਦਾ ਫੈਸਲਾ ਹੈ ਕਿਹਦੇ ਪ੍ਰੈਸ਼ਰ ਤੇ ਕੀਤਾ ਗਿਆ ਪੰਜਾਬ ਦੇ ਲੋਕਾਂ ਨੇ ਤਾਂ ਤੁਹਾਨੂੰ ਕਿਹਾ ਨਹੀਂ ਇਹ ਕਿ ਇਹ ਕੇਜਰੀਵਾਲ ਦੀ ਡਾਇਰੈਕਸ਼ਨ ਸੀ ਕਿ ਮੈਨੂੰ ਹੀ ਸੋਸੋਧਿਆ ਦੀ ਡਾਇਰੈਕਸ਼ਨ ਸੀ ਸੋ ਇਹ ਪਾਣੀ ਦਾ ਜਿਹੜੀ ਲੁੱਟ ਪੰਜਾਬ ਦੀ ਹੋ ਰਹੀ ਹੈ ਸਾਡਾ ਪੈਡੀ ਸੀਜ਼ਨ ਝੋਨੇ ਦਾ ਸੀਜ਼ਨ ਆ ਰਿਹਾ ਹੈ ਆਲਰੇਡੀ ਪੰਜਾਬ ਹਜ਼ਾਰਾਂ ਕਰੋੜ ਰੁਪਇਆ ਬਿਜਲੀ ਦੀ ਸਬਸਿਡੀ ਅਸੀਂ ਟਿਊਬਵਲਾਂ ਨੂੰ ਦਿੰਨੇ ਆ ਤੇ ਪਾਣੀ ਤਾਂ ਪਹਿਲਾਂ ਨਹੀਂ ਸਾਨੂੰ ਪੂਰਾ ਆ ਰਿਹਾ ਤੁਸੀਂ ਪੰਜਾਬ ਦਾ ਐਕਸਟਰਾ ਪਾਣੀ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ ਤੇ ਪੰਜਾਬ ਪਾਣੀ ਕਿੱਥੋਂ ਲੈ ਕੇ ਆਏਗਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕਰਦਾ ਹਾਂ ਇਸ ਗੱਲ ਦੀ ਚੇਤਾਵਨੀ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੇਣੀ ਚਾਹਣਾ ਕਿ ਕਿਸੇ ਕੀਮਤ ਤੇ ਪੰਜਾਬ ਦੇ ਪਾਣੀਆਂ ਨੂੰ ਦੀ ਲੁੱਟ ਨੂੰ ਅਸੀਂ ਅਲਾਉ ਨਹੀਂ ਕਰਾਂਗੇ ਪੰਜਾਬ ਕੋਲੇ ਪਾਣੀ ਪਹਿਲਾਂ ਹੀ ਹੈ ਨਹੀਂ ਰਾਈਪੇਰੀਅਨ ਪ੍ਰਿੰਸੀਪਲ ਛਿੱਕੇ ਟੰਗ ਕੇ ਫੈਸਲੇ ਕਾਂਗਰਸ ਦੀਆਂ ਸਰਕਾਰਾਂ ਨੇ ਪਹਿਲਾਂ ਕਿਤੇ ਜਿੱਥੇ ਪੰਜਾਬ ਨਾਲ ਪਹਿਲਾਂ ਹੀ ਧੱਕਾ ਬਹੁਤ ਹੋ ਚੁੱਕਿਆ ਦੁਨੀਆ ਦੇ ਵਿੱਚ ਤੁਹਾਨੂੰ ਕੋਈ ਉਦਾਹਰਣ ਨਹੀਂ ਮਿਲੂਗੀ ਜਿੱਥੇ ਰਾਈਪੇਰੀਅਨ ਪ੍ਰਿੰਸੀਪਲ ਪਾਣੀ ਦੇ ਫੈਸਲਿਆਂ ਦੇ ਵਿੱਚ ਇਗਨੋਰ ਹੋਇਆ ਹੋਵੇ ਇੱਕ ਕੱਲਾ ਪੰਜਾਬ ਦੇ ਮਸਲੇ 'ਚ ਇਗਨੋਰ ਹੋਇਆ ਜਿਹੜੇ ਸੂਬੇ ਵਿੱਚ ਦੀ ਦਰਿਆ ਵਗ ਰਹੇ ਆ ਉਹ ਸੂਬਾ ਤੇ ਆਇਆ ਮਰ ਰਿਹਾ ਤੇ ਪਾਣੀ ਤੁਸੀਂ ਦੂਜੇ ਸੂਬਿਆਂ ਨੂੰ ਦੇਈ ਜਾਂਦੇ ਹੋ ਸੋ ਇਹ ਬਿਲਕੁਲ ਲਾਉ ਨਹੀਂ ਕਰਾਂਗੇ ਲੋਕਾਂ ਦੀ ਲੜਾਈ ਲੋਕਾਂ ਤੱਕ ਲੈ ਕੇ ਜਾਵਾਂਗੇ ਚਾਹੇ ਕਾਨੂੰਨੀ ਤੌਰ ਤੇ ਲੜਾਈ ਲੜਨੀ ਪਈ ਉਹ ਵੀ ਲੜਾਂਗੇ ਬਟ ਬਿਲਕੁਲ ਵੀ ਇਹ ਫੈਸਲਾ ਜਿਹੜਾ ਭਗਵੰਤ ਮਾਨ ਸਰਕਾਰ ਦਾ ਹੈ ਭਾਜਪਾ ਦਾ ਕਾਂਗਰਸ ਦੀ ਵਿੱਚ ਮਿਲੀ ਭੋਗਤ ਹੈ ਇਹ ਤਿੰਨੇ ਸਰਕਾਰਾਂ ਦਾ ਤਿੰਨੇ ਪਾਰਟੀਆਂ ਦਾ ਜਿਹੜਾ ਫੈਸਲਾ ਹੈ ਇਹਨੂੰ ਅਸੀਂ ਕਿਸੇ ਕੀਮਤ ਤੇ ਲਾਗੂ ਨਹੀਂ ਹੋਣ ਦੇਵਾਂਗੇ ਧੰਨਵਾਦ ਅਗਲੇ ਦਿਨ ਕਹਿ ਰਹੇ ਕਿ ਅਸੀਂ ਜੇ ਜੀ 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 ਉਹ 8500 ਕਿਊਸਿਕ ਐਕਸਟਰਾ ਤੁਸੀਂ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ ਤੇ ਫਿਰ ਅਸੀਂ ਕਿੱਥੋਂ ਸਾਡੇ ਕੋਲੇ ਤਾਂ ਪੀਣ ਨੂੰ ਪਾਣੀ ਨਹੀਂ ਬਚਣਾ ਸੋ ਜਿੱਥੋਂ ਤੱਕ ਇਹ ਲੜਾਈ ਲੜਨੀ ਪਈ ਆਪਦਾ ਖੂਨ ਪਸੀਨਾ ਲਾ ਕੇ ਇਹ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਂਗੇ ਸਰਕਾਰ ਵੱਲੋਂ ਵੀ ਗੱਲ ਕਰਦੇ ਕਿ 8500 ਕਿਊਸਿਕ ਪਾਣੀ ਦੇਣ ਦੀ ਜਿਹੜੀ ਗੱਲ ਹੋਈ ਉਸ ਮੀਟਿੰਗ ਵਿੱਚ ਪੰਜਾਬ ਦਾ ਕੋਈ ਨੁਮਾਇੰਦਾ ਸੀ ਜੇਕਰ ਸੀ ਤਾਂ ਉਸ ਨੇ ਇਸ ਗੱਲ ਨੂੰ ਕੋਈ ਲੈਂਥ ਦਿੱਤੀ ਬਿਲਕੁਲ ਪੰਜਾਬ ਦੇ ਨੁਮਾਇੰਦੇ ਸੀ ਅਖਬਾਰਾਂ ਦੇ ਦੀਆਂ ਅੱਜ ਤੁਸੀਂ ਖਬਰਾਂ ਪੜ੍ਹ ਲਓ ਪੰਜਾਬ ਦੇ ਪ੍ਰਿੰਸੀਪਲ ਸੈਕਟਰੀ ਇਰੀਗੇਸ਼ਨ ਉੱਥੇ ਮੌਜੂਦ ਸੀ ਲਿਪ ਸਰਵਿਸ ਕਰਨ ਨੂੰ ਤੁਸੀਂ ਉੱਥੇ ਕੰਡੈਮ ਕਰਦੇ ਹੋ ਜੀ ਕਿ ਲੋਕਾਂ ਨੂੰ ਕਹਿਣ ਜੋਗੇ ਹੋ ਜੀ ਅਸੀਂ ਕਿ ਅਸੀਂ ਯਾਰ ਉੱਥੇ ਆਹ ਗੱਲ ਕੀਤੀ ਇੱਕ ਕਾਨੂੰਨ ਬਣਿਆ ਹੈ ਤਕਰੀਬਨ 80 ਸਾਲ ਹੋ ਗਏ ਹਿੰਦੁਸਤਾਨ ਨੂੰ ਆਜ਼ਾਦ ਹੋਇਆ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਬਣੇ ਨੂੰ ਕਿੰਨੇ ਦਿਹਾਕੇ ਹੋ ਗਏ ਅੱਜ ਤੱਕ ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ ਉਦੋਂ ਵੀ ਪਾਣੀ ਦੀ ਕਿੱਲਤ ਆਉਂਦੀ ਰਹੀ ਹੋਣੀ ਆ ਹਰਿਆਣੇ ਨੂੰ ਕਦੇ ਇਹ ਰੂਲ ਨੂੰ ਫਲਾਊਟ ਨਹੀਂ ਅਸੀਂ ਕਰਨ ਦਿੱਤਾ ਕਿ ਜੇ ਐਕਸਟਰਾ ਪਾਣੀ ਕਿਸੇ ਨੂੰ ਚਾਹੀਦਾ ਹੈ ਤਾਂ ਪੰਜਾਬ ਦੀ ਇੰਡੈਂਟ ਪੰਜਾਬ ਦੀ ਮਨਜ਼ੂਰੀ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਰੈਗੂਲੇਸ਼ਨਸ ਦੇ ਵਿੱਚ ਆ ਉਹ ਜ਼ਰੂਰੀ ਹੈ ਤੁਸੀਂ ਉਹਦੀ ਐਕਸੈਪਸ਼ਨ ਕਿਵੇਂ ਕਰ ਸਕਦੇ ਹੋ ਇਹ ਪਹਿਲੀ ਵਾਰੀ ਹੋਇਆ ਤਾਂ ਸੁਭਾਵਿਕ ਹੈ ਇਹ ਸਭ ਰਲੇ ਰਲੇ ਮਿਲੇ ਹੋਏ ਹੈ ਇਹ ਹਮਾਮ ਨੇ ਸਭ ਨੰਗੇ ਹੈ ਸਹਿਮਤੀ ਦੇ ਦਿੱਤੀ ਜਾ ਚੁੱਕੀ ਬਿਨਾਂ ਸਹਿਮਤੀ ਤੋਂ ਤੁਸੀਂ ਦੱਸੋ ਇੱਕ ਤਾਂ ਹੁੰਦੀ ਹੈ ਨਾ ਐਕਸਪਲਿਸਿਟ ਐਕਸਪਲਿਸਿਟ ਸਹਿਮਤੀ ਸਾਹਮਣੇ ਦੇ ਦਿਓ ਉਹ ਹਰਿਆਣੇ ਦਾ ਮੁੱਖ ਮੰਤਰੀ ਕਹਿ ਰਿਹਾ ਮੈਨੂੰ ਟੈਲੀਫੋਨ ਤੇ ਤੁਸੀਂ 23 ਤਰੀਕ ਨੂੰ ਕਿਹਾ ਵੀ ਲੈ ਲਓ ਪਾਣੀ ਤੇ ਫਿਰ ਸਹਿਮਤੀ ਆ ਹੋਰ ਕੀ ਹੈ ਜਾਂ ਤਾਂ ਦੋਨੋਂ ਮੁੱਖ ਮੰਤਰੀਆਂ ਦਾ ਲਾਈਟ ਡੈਟੈਕਟਰ ਟੈਸਟ ਕਰਾ ਲੈਣ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਲੋਕਾਂ ਸਾਹਮਣੇ ਪਾਣੀਆਂ ਨੂੰ ਲੈ ਕੇ ਜਿਹੜਾ ਸਪਿਕੇਦਨੀ ਕੇਂਦਰ ਵੱਲੋਂ ਫੈਸਲਾ ਜਿਹੜਾ ਹੈਗਾ ਵਿਆਰਪਾਜੀ ਤੇ ਕੀਤੀ ਜਾਣੀ ਕਿ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਜਾ ਰਿਹਾ ਤੇ ਕਰ ਲਿਆ ਉਹ ਕਹਿੰਦਾ ਨੇ ਮੈਂ ਉਹੀ ਗੱਲ ਦੇਣਾ ਤਾਂ ਪੰਜਾਬ ਨੂੰ ਐਕਸਟਰਾ ਪਾਣੀ ਤੁਸੀਂ ਬੜਾ ਵਧੀਆ ਸਵਾਲ ਕੀਤਾ ਤੁਸੀਂ ਤਾਂ ਕਹਿੰਦੇ ਸੀ ਜਿਹੜੇ ਇੰਡਸ ਵਾਟਰ ਟ੍ਰੀਟੀ ਹੈ ਉਹ ਬੰਦ ਕਰਕੇ ਅਸੀਂ ਜੇਲਮ ਦਾ ਚਨਾਬ ਦਾ ਇੰਡਸ ਦਾ ਪਾਣੀ ਹਿੰਦੁਸਤਾਨ ਦੇ ਸੂਬਿਆਂ ਨੂੰ ਦੇਵਾਂਗੇ ਤੇ ਤੁਸੀਂ ਤਾਂ ਪੰਜਾਬ ਦਾ ਪਾਣੀ ਬੰਦ ਕਰਤਾ ਉਹਨਾਂ ਉੱਥੋਂ ਸਾਨੂੰ ਐਕਸਟਰਾ ਤਾਂ ਕੀ ਆਉਣਾ ਸੀ ਤੇ ਸਾਡਾ ਪਾਣੀ ਬੰਦ ਕਰਤਾ ਮੈਂ ਇੱਕ ਚੀਜ਼ ਹੋਰ ਇੱਥੇ ਕਹਿਣੀ ਚਾਹਣਾ ਬੜਾ ਵਧੀਆ ਕਤਮ ਹੈ ਦੇਖੋ ਭਾਰਤ ਦੀ ਸਰਕਾਰ ਦਾ ਕਿ ਹਰ ਸਟੈਪ ਲੈਣਾ ਚਾਹੀਦਾ ਹੈ ਪਾਕਿਸਤਾਨ ਦੇ ਵਿਰੁੱਧ ਇਸ ਅਪਹਿਲਗਮ ਇਸ਼ੂ ਆਪਣਾ ਹੋਇਆ ਬੜੀ ਦੁਖਦਾਈ ਘਟਨਾ ਹੋਈ ਜਿੱਥੇ 26ਾਂ ਦੀ 26 ਜਾਣੇ ਸਾਡੇ ਭੈਣ ਭਰਾ ਜਿਨ੍ਹਾਂ ਦੀ ਡੈਥ ਹੋਈ ਪਾਣੀ ਬੰਦ ਕੀਤਾ ਬਹੁਤ ਵਧੀਆ ਕੰਮ ਕੀਤਾ ਜਿਹੜਾ ਹੁਣ ਸਾਡੇ ਪੰਜਾਬ ਦੇ ਹੱਕ ਦਾ ਪਾਣੀ ਹੈ ਕਿਰਪਾ ਕਰਕੇ ਉਹਦੇ ਤੇ ਡਾਕਾ ਮਾਰ ਕੇ ਤਾਂ ਨਾ ਲਿਜਾਓ ਤੁਸੀਂ ਸੋ ਮੈਂ ਬੇਨਤੀ ਕਰਦਾ ਇਹ ਇਹ ਬੇਨਤੀ ਵੀ ਕਰਦਾ ਇਹ ਚੇਤਾਵਨੀ ਵੀ ਦਿੰਦਾ ਕਿ ਕਿਸੇ ਕੀਮਤ ਤੇ ਅਲਾਉ ਨਹੀਂ ਕੀਤਾ ਜਾਏਗਾ